ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਅੱਗੇ ਇੱਕ ਬਹੁਤ ਹੀ ਖਾਸ ਕਹਾਣੀ ਲੈ ਕੇ ਆਈ ਹਾਂ। ਇਹ ਸਾਡੇ ਚੈਨਲ ਮੁੱਕਦੀ ਸਿਆਹੀ ਹਰਫ ਦੀ ਪਹਿਲੀ ਕਹਾਣੀ ਹੈ ਜੋ ਅਸੀਂ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹਾਂ। ਇੱਕ ਨਵੇਕਲੀ ਲੇਖਿਕਾ ਜਿਸ ਨੇ ਹਜੇ ਲਿਖਣਾ ਹੀ ਸ਼ੁਰੂ ਕੀਤਾ ਹੈ, ਉਹ ਚਾਹੁੰਦੇ ਹਨ ਕਿ ਉਹਨਾਂ ਦੀ ਕਹਾਣੀ ਨੂੰ ਅਸੀਂ ਤੁਹਾਡੇ ਅੱਗੇ ਪ੍ਰਸਤੁਤ ਕਰੀਏ, ਪਰ ਹਜੇ ਉਹ ਆਪਣਾ ਨਾਮ ਨਹੀਂ ਦੱਸਣਾ ਚਾਹੁੰਦੇ। ਪਰ ਹਾਂ, ਇਸ ਕਹਾਣੀ ਨੂੰ ਸੁਣ ਕੇ ਤੁਹਾਨੂੰ ਕਿਵੇਂ ਦਾ ਲੱਗਿਆ, ਔਰ ਹੋ ਸਕਦਾ ਤੁਹਾਡੀ ਹੱਲਾਸ਼ੇਰੀ ਉਹਨਾਂ ਨੂੰ ਇੱਕ ਦਿਨ ਆਪਣਾ ਨਾਮ ਦੱਸਣ ਦੇ ਲਈ ਮਜਬੂਰ ਕਰ ਦੇਵੇ। ਅਸੀਂ ਉਡੀਕਾਂਗੇ ਤੁਹਾਡੇ ਕਮੈਂਟਾਂ ਨੂੰ। ਆਓ ਸ਼ੁਰੂ ਕਰੀਏ ਕਹਾਣੀ ਮਿਲਾਪ। ਉਹ ਖੁਸ਼ਬੂ ਉਸਦੇ ਅੰਦਰ ਇੱਕ ਖੋਹ ਪਾ ਰਹੀ ਸੀ, ਜਿਵੇਂ ਉਸਦਾ ਮਨ ਉਸ ਨੂੰ ਤਰਸ ਰਿਹਾ ਸੀ। ਉਹ ਉਸ ਨੂੰ ਹੋਰ ਕੋਲ ਤੋਂ ਮਹਿਸੂਸ ਕਰਨਾ ਚਾਹੁੰਦੀ ਸੀ। ਉਸਨੇ ਆਪਣੀ ਸਾੜੀ ਦੇ ਪੱਲੇ ਨੂੰ ਇਕੱਠਾ ਕੀਤਾ ਅਤੇ ਖਿੜਕੀ ਕੋਲ ਜਾ ਖਲੋਤੀ। ਉਸਦੇ ਮੂੰਹ 'ਤੇ ਬਾਰਿਸ਼ ਦੀਆਂ ਬੂੰਦਾਂ ਦੀ ਭੂਰ ਹਵਾ ਨਾਲ ਉੱਡਦੀ ਆ ਪਈ। ਉਸਨੇ ਅੱਖਾਂ ਬੰਦ ਕਰ ਲਈਆਂ ਅਤੇ ਆਪਣੇ ਰੋਮਾਂ ਨੂੰ ਛੂੰਹਦੀ ਉਹ ਫੁਹਾਰ ਦੇ ਅਹਿਸਾਸਾਂ 'ਚ ਖੋਈ ਉਹ ਆਪਣੇ ਬਚਪਨ 'ਚ ਜਾ ਖਲੋਤੀ। ਕਿਹਾ ਜਾਂਦਾ ਹੈ, ਸਮੇਂ ਰੇਤ ਦੀ ਤਰ੍ਹਾਂ ਹੁੰਦਾ ਹੈ ਜੋ ਮੁੱਠੀ 'ਚੋਂ ਫਿਸਲ ਜਾਂਦਾ ਹੈ ਅਤੇ ਕਦੇ ਮੁੜ ਕੇ ਨਹੀਂ ਆਉਂਦਾ। ਪਰ ਕਈ ਵਾਰੀ ਸਮਾਂ ਹੱਥਾਂ 'ਤੇ ਚਿੰਬੜੇ ਗੁੜ ਵਾਂਗ ਹੁੰਦਾ ਹੈ ਜੋ ਥੋੜ੍ਹੇ ਜਿਹੇ ਅਹਿਸਾਸਾਂ ਦੀ ਨਮੀ ਨਾਲ ਚਿਪਚਿਪਾ ਹੋ ਜਾਂਦਾ ਹੈ ਅਤੇ ਦਿਲ ਦੇ ਕਿਸੇ ਕੋਨੇ ਵਿੱਚ ਯਾਦਾਂ ਨੂੰ ਸਦਾ ਲਈ ਚਿਪਕਾ ਦਿੰਦਾ ਹੈ। ਉਸ ਦਾ ਮਨ ਇਸ ਆਲੀਸ਼ਾਨ ਕਮਰੇ ਵਿੱਚੋਂ ਉੱਡ ਫਿਰ ਉਸ ਪੁਰਾਣੀ ਜਿਹੀ ਬੀੜ ਵਿੱਚ ਜਾ ਖਲੋਤਾ। ਉਸ ਨੂੰ ਉੱਥੇ ਕਿੰਨੇ ਸਾਰੇ ਲੋਕੀ ਦਿਸੇ। ਉਸ ਨੂੰ ਆਪਣੀ ਦਾਦੀ ਡਿਉਢੀ ਵਿੱਚ ਮੀਂਹ ਦੀ ਬਾਛੜ ਤੋਂ ਬਚਦੀ ਅੰਗੀਠੀ 'ਤੇ ਮਿੱਠੇ ਪੂੜੇ ਬਣਾਉਂਦੀ ਹੋਈ ਦਿਸੀ। ਉੱਥੇ ਉਸ ਨੂੰ ਆਪਣੀਆਂ ਭੂਆ ਦਿਸੀਆਂ। ਉੱਥੇ ਹੀ ਉਸਨੇ ਚਿੱਟੇ ਕੁੜਤੇ ਪਜਾਮੇ ਵਿੱਚ ਆਪਣੇ ਦਾਦਾ ਜੀ ਨੂੰ ਵੀ ਦੇਖਿਆ। ਉਹ ਪੁਰਾਣੀਆਂ ਦੋ ਕੁਰਸੀਆਂ ਦਾ ਜੋੜਾ ਜਿਸ ਨੂੰ ਪੈਪ ਵਾਲੀ ਨੀਲੀ ਨਵਾਰ ਨਾਲ ਬੁਣਿਆ ਹੋਇਆ ਸੀ। ਉਸ ਦੀ ਕਸੀ ਹੋਈ ਨਵਾਰ ਸਮੇਂ ਨਾਲ ਢਿੱਲ ਗਈ ਸੀ ਅਤੇ ਉਹ ਕਿਸੇ ਪੰਘੂੜੇ ਵਾਂਗ ਹੋ ਗਈਆਂ ਸਨ। ਉਸ ਉੱਪਰ ਉਸਦੇ ਦਾਦਾ ਜੀ ਅਤੇ ਬਾਪੂ ਜੀ ਲਗਭਗ ਪਏ ਹੋਏ ਅੱਧੇ ਪਏ ਹੋਏ ਅਖਬਾਰ ਪੜ੍ਹ ਰਹੇ ਸਨ। ਮਾਂ ਸਟੋਵ ਉੱਤੇ ਪਈ ਖੀਰ ਨੂੰ ਥੱਲੇ ਲੱਗਣ ਤੋਂ ਬਚਾਉਣ ਲਈ ਬਾਰ-ਬਾਰ ਕੜਛੀ ਨਾਲ ਹਿਲਾ ਰਹੀ ਸੀ। ਆਸਮਾਨ ਕਾਲਾ ਸ਼ਾਹ ਹੋ ਗਿਆ ਸੀ ਅਤੇ ਜਿੱਥੇ ਉਹ ਸਭ ਬੈਠੇ ਮਿੱਠੀ ਖੁਸ਼ਬੂ ਦਾ ਆਨੰਦ ਮਾਣ ਰਹੇ ਸਨ, ਉੱਥੇ ਵੀ ਹਨੇਰਾ ਸੀ। ਮੌਸਮ ਖਰਾਬ ਖਰਾਬ ਹੋਣ ਕਰਕੇ ਬਿਜਲੀ ਬੰਦ ਸੀ ਅਤੇ ਬਹੁਤੀ ਰੋਸ਼ਨੀ ਨਾ ਕਰਨ ਵਾਲਾ ਉਹ ਪੀਲਾ ਜਿਹਾ ਬੱਲਬ ਵੀ ਬੰਦ ਸੀ।
ਫਿਰ ਉਸ ਨੂੰ ਉਹ ਵਿਹੜਾ ਯਾਦ ਆਉਂਦਾ ਹੈ, ਜਿਸ ਵਿੱਚ ਹੋ ਕੇ ਪੌੜੀਆਂ ਪਹਿਲਾਂ ਛੋਟੇ ਕੋਠੇ 'ਤੇ ਤੇ ਫਿਰ ਵੱਡੇ ਕੋਠੇ ਨੂੰ ਜਾਂਦੀਆਂ ਸਨ। ਉਸ ਨਾਲ ਹੀ ਉਸ ਨੂੰ ਉਹ ਹਨੇਰੀ ਜਿਹੀ ਰਸੋਈ ਦਿਸੀ, ਜਿਸ ਦੀ ਦੇਹੜੀ 'ਤੇ ਲਗਭਗ ਦੋ ਇੱਟਾਂ ਜਿੰਨੀ ਉੱਚੀ ਵੱਟ ਬਣਾਈ ਹੋਈ ਸੀ, ਜੋ ਵਿਹੜੇ ਦੇ ਪਾਣੀ ਨੂੰ ਰਸੋਈ ਵਿੱਚ ਜਾਣ ਤੋਂ ਰੋਕਦੀ ਸੀ। ਉਸ ਦੇ ਹੀ ਨਾਲ ਇੱਕ ਸਟੋਰ ਅਤੇ ਪਿਛਲਾ ਕਮਰਾ ਸੀ। ਉਹਨਾਂ ਦੀਆਂ ਦੇਹੜੀਆਂ ਨੂੰ ਵੀ ਕੁਝ ਇੰਜ ਹੀ ਉੱਚਾ ਕੀਤਾ ਗਿਆ ਸੀ। ਉਹ ਪਿਛਲਾ ਕਮਰਾ ਘਰ ਦਾ ਸਭ ਤੋਂ ਵੱਡਾ ਕਮਰਾ ਸੀ। ਫਿਰ ਉਸਨੇ ਉਸ ਪਿਛਲੇ ਕਮਰੇ ਦੀ ਤੁਲਨਾ ਆਪਣੇ ਵਰਤਮਾਨ ਦੇ ਕਮਰੇ ਨਾਲ ਕੀਤੀ। ਉਸਨੂੰ ਪਿਛਲੇ ਕਮਰੇ ਨਾਲੋਂ ਉਸਦਾ ਆਪਣਾ ਵਰਤਮਾਨ ਦਾ ਕਮਰਾ ਭੀੜਾ ਜਿਹਾ ਮਹਿਸੂਸ ਹੋਇਆ। ਭਾਵੇਂ ਉਹ ਉਹ ਆਕਾਰ ਵਿੱਚ ਉਸਦੇ ਅਤੀਤ ਦੇ ਕਮਰੇ ਨਾਲੋਂ ਕਿਤੇ ਵੱਡਾ ਸੀ, ਪਰ ਉਸਨੂੰ ਮਹਿਸੂਸ ਹੋਇਆ ਕਿ ਉਸਦੇ ਹੁਣ ਦੇ ਕਮਰੇ ਵਿੱਚ ਕੇਵਲ ਦੋ ਜੀਆਂ ਦੇ ਹੀ ਪੈਣ ਦੀ ਥਾਂ ਹੈ, ਜਾਂ ਫਿਰ ਥੱਲੇ ਗੱਦਾ ਸੁੱਟ ਕੇ ਦੋ ਤੋਂ ਚਾਰ ਪੈ ਸਕਦੇ ਹਨ। ਪਰ ਉਸਦੇ ਅਤੀਤ ਦੇ ਕਮਰੇ ਵਿੱਚ ਕਿੰਨੀ ਜ਼ਿਆਦਾ ਜਗ੍ਹਾ ਹੁੰਦੀ ਸੀ। ਉੱਥੇ ਉਹ, ਉਸਦੀਆਂ ਭੈਣਾਂ, ਉਸਦੀਆਂ ਭੂਆ, ਭੂਆ ਦੇ ਬੱਚੇ, ਦਾਦਾ ਦਾਦੀ ਸਭ ਪੈ ਜਾਂਦੇ ਸਨ। ਮੀਂਹ ਹੋਰ ਤੇਜ਼ ਹੋ ਗਿਆ। ਭੂਰ ਦੀ ਥਾਂ ਹੁਣ ਬਾਛੜ ਨੇ ਲੈ ਲਈ। ਉਸਦਾ ਧਿਆਨ ਫਿਰ ਵਰਤਮਾਨ ਵਿੱਚ ਆ ਮੁੜਿਆ। ਉਸਨੂੰ ਖਿਆਲ ਆਇਆ ਕਿ ਹੁਣ ਉੱਥੇ ਹੁਣ ਉਹੋ ਜਿਹੇ ਮਿੱਠੇ ਪੂੜੇ ਨਹੀਂ ਮਿਲਦੇ, ਜਿਹੋ ਜਿਹੇ ਉਸਦੇ ਦਾਦੀ ਬਣਾਉਂਦੀ ਹੁੰਦੀ ਸੀ, ਜੋ ਥੋੜ੍ਹੇ ਭਾਰੀ ਹੁੰਦੇ ਸਨ ਪਰ ਰੂੰ ਜਿਹੇ ਨਰਮ ਅਤੇ ਖੀਰ ਵਿੱਚ ਡੁਬੋ-ਡੁਬੋ ਕੇ ਖਾਏ ਜਾਂਦੇ ਸਨ। ਹੁਣ ਦੇ ਪੂੜੇ ਤੇਲ, ਘੀ ਅਤੇ ਚਾਸ਼ਨੀ ਨਾਲ ਭਰੇ ਹੋਏ ਹੁੰਦੇ ਹਨ। ਫਿਰ ਉਸਨੇ ਇੱਕ ਲੰਮਾ ਸਾਹ ਲੈਂਦਿਆਂ ਸੋਚਿਆ, ਹੁਣ ਤਾਂ ਡਾਕਟਰ ਨੇ ਵੀ ਮਿੱਠਾ ਖਾਣਾ ਬੰਦ ਕੀਤਾ ਹੋਇਆ ਹੈ। ਖਿੜਕੀ ਉੱਪਰ ਬਰਸਾਤੀ ਦੇ ਹੋਣ ਦੇ ਬਾਵਜੂਦ ਪਾਣੀ ਖਿੜਕੀ ਤੋਂ ਅੰਦਰ ਆਉਣ ਲੱਗਾ ਅਤੇ ਫਰਸ਼ 'ਤੇ ਇਕੱਠਾ ਹੋ ਗਿਆ। ਉਸਨੇ ਆਪਣੇ ਟੇਬਲ 'ਤੇ ਪਈ ਬੈਲ ਮਾਰੀ। ਉਸੇ ਵੇਲੇ ਕੰਮ ਵਾਲੀ ਹਾਜ਼ਰ ਹੋਈ। ਉਸਨੇ ਉਸਨੂੰ ਕਮਰੇ ਵਿੱਚ ਪਾਣੀ ਸਾਫ਼ ਕਰਨ ਲਈ ਕਿਹਾ। ਕੰਮ ਵਾਲੀ ਉਸੀ ਵੇਲੇ ਪੋਚਾ ਅਤੇ ਵਾਈਪਰ ਲੈ ਆਈ। ਖਿੜਕੀ ਦੇ ਅੰਦਰ ਖਿੜਕੀ ਦੇ ਇੱਕ ਪਾਸੇ ਅੰਦਰ ਕਮਰੇ ਵਿੱਚ ਇੱਕ ਕੋਨੇ 'ਤੇ ਬੂਟੇ ਪਏ ਸਨ। ਉਸਨੇ ਕੰਮ ਵਾਲੀ ਨੂੰ ਕਿਹਾ, ਗਮਲੇ ਹਟਾ ਕੇ ਪਾਣੀ ਸਾਫ਼ ਕਰ ਦਿਓ, ਬਾਰਿਸ਼ ਦੇ ਪਾਣੀ ਵਿੱਚ ਬੈਕਟੀਰੀਆ ਹੁੰਦਾ ਹੈ। ਅਤੇ ਇਹ ਕਹਿ ਕੇ ਆਪਣੇ ਕਮਰੇ ਵਿੱਚ ਲੱਗੇ ਵੱਡੇ ਜਿਹੇ ਮੇਜ਼ ਨਾਲ ਲੱਗੀ ਹੋਈ ਕੁਰਸੀ 'ਤੇ ਆ ਬੈਠੀ। ਉਹ ਧਿਆਨ ਨਾਲ ਕੰਮ ਵਾਲੀ ਨੂੰ ਕੰਮ ਕਰਦੇ ਵੇਖ ਰਹੀ ਸੀ। ਜਦ ਉਸਨੇ ਗਮਲੇ ਹਟਾ ਪਾਣੀ ਸਾਫ਼ ਕੀਤਾ ਤਾਂ ਉਹ ਸੋਚੀਂ ਪੈ ਗਈ ਕਿ ਪਹਿਲਾਂ ਵਾਲੇ ਮੀਂਹ ਦੇ ਵਿੱਚ ਵੀ ਬੈਕਟੀਰੀਆ ਹੁੰਦਾ ਸੀ। ਉਸਨੂੰ ਯਾਦ ਉਸਨੇ ਉਸਨੂੰ ਯਾਦਾਂ ਨੇ ਫਿਰ ਉਸਦੀ ਕਿਤਾਬ ਦੇ ਬਚਪਨ ਦੇ ਪੰਨੇ 'ਤੇ ਲਿਆ ਖੜ੍ਹਾਇਆ। ਉਸਨੂੰ ਯਾਦ ਆਇਆ ਕਿ ਉਸਦਾ ਇੱਕ ਉਹ ਜੀਵਨ ਕਿੰਨਾ ਸਾਦਾ ਸੀ।
ਅਤੇ ਪਿਆਰਾ ਸੀ। ਉਸਨੇ ਆਪਣੇ ਆਪ ਨੂੰ ਕੱਚੇ ਕੋਠੇ ਦੇ ਪਤਨਾਲੇ ਵਿੱਚੋਂ ਵਹਿੰਦੇ ਗਾਰੇ ਵਾਲੇ ਪਾਣੀ ਦੇ ਝਰਨੇ ਹੇਠ ਖਲੋਤਾ ਪਾਇਆ। ਉਹ ਸੋਚਦੀ ਹੈ, ਬਚਪਨ ਵਿੱਚ ਕਿੰਨੀ ਬੇਪਰਵਾਹੀ ਸੀ। ਮਾਂ ਦੇ ਬਚੇ ਹੋਏ ਸੂਟਾਂ ਦੇ ਟੋਟਿਆਂ 'ਚ ਬਣੇ ਝਬਲੇ ਪਾ ਕੇ ਉਹ ਅਤੇ ਉਸਦੀ ਭੈਣ ਸਾਰੇ ਮੁਹੱਲੇ ਵਿੱਚ ਗੇੜਾ ਕੱਢ ਆਉਂਦੀਆਂ ਸਨ। ਮੀਂਹ ਦੇ ਪਾਣੀ ਵਿਹੜੇ ਨੂੰ ਨਿੱਕੇ ਤਲਾਅ ਵਿੱਚ ਬਦਲ ਦਿੰਦਾ ਸੀ। ਵਿਹੜੇ ਦਾ ਇੱਕ ਪਾਸਾ ਇੱਟਾਂ ਦਾ ਸੀ ਅਤੇ ਥੋੜ੍ਹਾ ਜਿਹਾ ਹਿੱਸਾ ਸੀਮੈਂਟ ਵਾਲਾ ਸੀ ਅਤੇ ਲਿਪਿਆ ਹੋਇਆ ਸੀ। ਉਸਨੂੰ ਯਾਦ ਆਇਆ ਕਿ ਕਿਵੇਂ ਉਹ, ਉਸਦੇ ਭੈਣ-ਭਰਾ ਨੰਗੇ ਸਰੀਰ ਦੂਰੋਂ ਆ ਕੇ ਲਿਪੀ ਥਾਂ 'ਤੇ ਪੈ-ਪੈ ਤਾਰੀਆਂ ਲਾਉਂਦੇ ਸਨ। ਉਸਨੂੰ ਹਾਸਾ ਆ ਗਿਆ। ਕੰਮ ਵਾਲੀ ਨੇ ਸਿਰ ਚੱਕ ਕੇ ਉਸ ਵੱਲ ਤੱਕਿਆ ਅਤੇ ਉਹ ਫਿਰ ਵਰਤਮਾਨ ਦੀ ਦੁਨੀਆ ਵਿੱਚ ਮੁੜ ਆਈ। ਮੀਂਹ ਅਜੇ ਵੀ ਜ਼ੋਰਾਂ 'ਤੇ ਪੈ ਰਿਹਾ ਸੀ। ਉਸਨੇ ਦਿਮਾਗ 'ਤੇ ਜ਼ੋਰ ਦੇ ਕੇ ਸੋਚਿਆ ਕਿ ਉਹ ਪਿਛਲੀ ਵਾਰੀ ਉਹ ਕਦੋਂ ਮੀਂਹ ਵਿੱਚ ਭਿੱਜੀ ਸੀ। ਸ਼ਾਇਦ ਲਗਭਗ ਪੰਦਰਾਂ ਕੁ ਸਾਲ ਪਹਿਲਾਂ। ਉਸਨੂੰ ਆਪਣਾ ਆਪ ਬਹੁਤ ਜਕੜਿਆ ਹੋਇਆ ਮਹਿਸੂਸ ਹੋਇਆ। ਉਸਨੂੰ ਲੱਗਿਆ ਕਿ ਉਹ ਖੁਦ ਆਪ ਹੈ ਜਿਸਨੇ ਆਪਣੇ ਆਪ ਨੂੰ ਸਮਾਜੀ ਸਟੇਟਸ ਵਿੱਚ ਬੰਨ੍ਹ ਲਿਆ ਹੈ। ਬੈਕਟੀਰੀਆ ਮੀਂਹ ਵਿੱਚ ਨਹੀਂ, ਉਸ ਵਿੱਚ ਪਨਪ ਰਿਹਾ ਹੈ। ਮੀਂਹ, ਧੁੱਪਾਂ, ਠੰਢ, ਗਰਮੀ ਤਾਂ ਆਪਣੇ ਨਿਯਮਿਤ ਸਮੇਂ 'ਤੇ ਆ ਰਹੇ ਹਨ। ਉਹ ਆਪ ਹੈ ਜਿਸਨੇ ਆਪਣੇ ਆਪ ਨੂੰ ਇਹਨਾਂ ਤੋਂ ਦੂਰ ਕਰ ਲਿਆ ਹੈ। ਉਸਨੂੰ ਦਲੀਪ ਕੌਰ ਟਿਵਾਣਾ ਦੀ ਲਿਖੀ ਕਹਾਣੀ ਰੱਬ ਤੇ ਰੁੱਤਾਂ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਦਰਵਾਜ਼ੇ 'ਤੇ ਦਸਤਕ ਹੋਈ। ਉਸਦਾ ਧਿਆਨ ਫਿਰ ਵਰਤਮਾਨ ਵਿੱਚ ਆ ਗਿਆ। ਫਿਰ ਉਸਨੇ ਦੇਖਿਆ, ਉਸਦੀ ਕੋਈ ਮੁਲਾਜ਼ਮ ਸੀ ਜਿਸਨੇ ਕਿਹਾ, "ਮੈਡਮ, ਫਾਈਲ ਤਿਆਰ ਹੈ, ਇੱਕ ਵਾਰੀ ਵੇਖ ਲਵੋ ਤੇ ਹਸਤਾਖਰ ਕਰ ਦੇਵੋ।" ਉਸਨੇ ਪੰਨੇ ਪਲਟਣੇ ਸ਼ੁਰੂ ਕਰ ਦਿੱਤੇ। ਫਿਰ ਉਸ ਕੁੜੀ ਨੇ ਡਰਦਿਆਂ-ਡਰਦਿਆਂ ਪੁੱਛਿਆ, "ਮੈਡਮ, ਬਾਕੀ ਦਾ ਕੰਮ ਕੱਲ੍ਹ ਕਰ ਲਈਏ? ਮੀਂਹ ਪੈ ਰਿਹਾ ਹੈ। ਜੇ ਬੱਸਾਂ ਚਲੀਆਂ ਗਈਆਂ ਤਾਂ ਮੈਨੂੰ ਅੱਜ ਘਰ ਤੋਂ ਲਿਜਾਣ ਲਈ ਕੋਈ ਉਪਲਬਧ ਨਹੀਂ ਹੈ।" ਉਸਨੇ ਹਾਂ 'ਚ ਸਿਰ ਹਿਲਾਇਆ। ਉਹ ਕੁੜੀ ਛੇਤੀ ਦੇਣੇ ਕਮਰੇ ਵਿੱਚੋਂ ਨਿਕਲ ਕੇ ਚਲੀ ਗਈ। ਆਮ ਦਿਨ ਵਿੱਚ ਸ਼ਾਇਦ ਉਹ ਉਸਨੂੰ ਕੰਮ ਖ਼ਤਮ ਕਰੇ ਬਿਨਾਂ ਨਾ ਜਾਣ ਦਿੰਦੀ, ਪਰ ਅੱਜ ਉਸਦਾ ਆਪਣਾ ਮਨ ਵੀ ਇਕਾਂਤ ਭਾਲ ਰਿਹਾ ਸੀ। ਉਸਨੇ ਫੇਰ ਖਿੜਕੀ ਵੱਲ ਤੱਕਿਆ, ਆਪਣੇ ਟੇਬਲ 'ਤੇ ਪਈ ਬੈਲ ਮਾਰੀ। ਕੰਮ ਵਾਲੀ ਆਈ ਤਾਂ ਉਸਨੇ ਉਸਨੂੰ ਚਾਬੀ ਚੁੱਕ ਕੇ ਉਸਦਾ ਬੈਗ ਅਤੇ ਫਾਈਲ ਗੱਡੀ ਵਿੱਚ ਰੱਖਣ ਲਈ ਕਿਹਾ। ਉਸਨੂੰ ਯਾਦ ਆਇਆ ਕਿ ਕਿਵੇਂ ਰੱਬ ਤੇ ਰੁੱਤਾਂ ਕਹਾਣੀ ਵਿੱਚ ਰੱਬ ਨੇ ਕਿਹਾ ਸੀ ਕਿ ਰੁੱਤਾਂ ਧਰਤੀ 'ਤੇ ਆਉਂਦੀਆਂ ਰਹਿਣਗੀਆਂ।
ਭਾਵੇਂ ਉਸ ਇੱਕ ਇਨਸਾਨ ਲਈ ਹੀ ਸਹੀ। ਉਸ ਨੂੰ ਯਾਦ ਆਇਆ ਕਿ ਉਸ ਕਹਾਣੀ ਦਾ ਉਹ ਆਦਮੀ ਉਸਦਾ ਸਭ ਤੋਂ ਮਨਪਸੰਦ ਪਾਤਰ ਸੀ। ਉਸਦੇ ਮੁਖ 'ਤੇ ਮੁਸਕਾਨ ਆ ਗਈ। ਉਸਨੇ ਬਾਹਰ ਆ ਗੱਡੀ ਦੀ ਸੈਲਫ ਮਾਰੀ। ਅੱਜ ਉਸਨੇ ਗੱਡੀ ਦੀ ਗੱਡੀ ਦਾ ਏਸੀ ਨਾ ਚਲਾਇਆ, ਸਗੋਂ ਦੋਹੇ ਪਾਸੇ ਦੇ ਸ਼ੀਸ਼ੇ ਥੱਲੇ ਕਰ ਦਿੱਤੇ, ਜਿਵੇਂ ਉਹ ਇੱਕ ਵਾਰੀ ਫੇਰ ਆਪਣੇ ਆਪ ਨੂੰ ਇਸ ਰੁਤਬੇ ਵਾਲੀ ਜ਼ਿੰਦਗੀ ਤੋਂ ਆਜ਼ਾਦ ਕਰਨਾ ਚਾਹੁੰਦੀ ਸੀ, ਇੱਕ ਵਾਰੀ ਫੇਰ ਆਪਣੀ ਬਚਪਨ ਦੀ ਸਾਦੀ ਜ਼ਿੰਦਗੀ ਵਿੱਚ ਮੁੜਨਾ ਚਾਹੁੰਦੀ ਸੀ। ਉਸਦੀ ਸਾੜੀ ਲਗਭਗ ਇੱਕ ਪਾਸਿਓਂ ਭਿੱਜ ਗਈ, ਪਰ ਅੱਜ ਉਹ ਆਪਣੀ ਬੇਪਰਵਾਹੀ ਨੂੰ ਇੱਕ ਹੋਰ ਵਾਰੀ ਮਹਿਸੂਸ ਕਰਨਾ ਚਾਹੁੰਦੀ ਸੀ। ਉਸਨੇ ਆਪਣੇ ਘਰ ਵੱਲ ਨੂੰ ਜਾਂਦੇ ਰਾਹ ਵਿੱਚੋਂ ਲੰਮਾ ਰਾਹ ਅਤੇ ਖਾਲੀ ਰਾਹ ਚੁਣਿਆ। ਉਸ ਰਾਹ 'ਤੇ ਸੂਆ ਸੀ। ਸੂਏ ਦੇ ਪਾਣੀ ਵਿੱਚ ਆਸਮਾਨ ਦਾ ਪ੍ਰਤੀਬਿੰਬ ਦਿਸ ਰਿਹਾ ਸੀ। ਉਸ ਨੂੰ ਵੇਖ ਕੇ ਇੰਜ ਲੱਗਦਾ ਸੀ ਜਿਉਂ ਆਸਮਾਨ ਨੇ ਥੱਲੇ ਉਤਰ ਧਰਤੀ ਨੂੰ ਗਲਵੱਕੜੀ ਪਾਈ ਹੋਵੇ। ਉਹਨਾਂ ਦੇ ਇਸ ਮਿਲਾਪ ਦੀ ਖੁਸ਼ੀ ਵਿੱਚ ਕੁਦਰਤ ਮੀਂਹ ਦਾ ਸੰਗੀਤ ਵਜਾ ਰਹੀ ਸੀ। ਉਸਨੇ ਰਾਹ ਵਿੱਚ ਗੱਡੀ ਰੋਕੀ ਅਤੇ ਤੇਜ਼ ਪੈਂਦੇ ਮੀਂਹ ਵਿੱਚ ਨੀਚੇ ਉਤਰ ਗਈ ਅਤੇ ਬਾਹਾਂ ਖੋਲ੍ਹ ਕੇ ਇਸ ਮਿਲਾਪ ਤੇ ਜਸ਼ਨ ਦਾ ਹਿੱਸਾ ਬਣ ਗਈ। ਬਸ ਇੰਨੀ ਸੀ ਇਹ ਕਹਾਣੀ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਏਗੀ। ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਅਸੀਂ ਜੇ ਇਸ ਵਿੱਚ ਕੋਈ ਸੁਧਾਰ ਕਰ ਸਕਦੇ ਹੋਈਏ। ਤੁਹਾਡੀ ਹੱਲਾਸ਼ੇਰੀ ਸਾਡੇ ਨਵੇਂ ਲੇਖਕ ਨੂੰ ਹੋਰ ਤੋਂ ਹੋਰ ਲਿਖਣ ਲਈ ਉਤਸ਼ਾਹਿਤ ਕਰੂਗੀ। ਤੁਹਾਡੀ ਦਿੱਤੀ ਹੋਈ ਹਰ ਇੱਕ ਐਡਵਾਈਸ ਅਸੀਂ ਆਪਣੇ ਆਉਣ ਵਾਲੀ ਕਹਾਣੀਆਂ ਦੇ ਵਿੱਚ ਸੁਧਾਰ ਲਈ ਵਰਤਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਆਪਣੇ ਮੁੱਕਦੀ ਸਿਆਹੀ ਹਰਫ ਦੀ।